ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਸਿੱਖ ਪੰਥ ਦੇ ਮਹਾਨ ਪਾਵਨ ਪਵਿੱਤਰ ਤਖਤ ਤਖ਼ਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਖ਼ਾਲਸਾ ਸਾਜਨਾ ਦਿਵਸ ਵਿਸਾਖੀ ਦਾ ਪੁਰਬ ਮਨਾਉਣ ਆਈ ਸਾਧ ਸੰਗਤ ਜੀ, ਸਭ ਤੋਂ ਪਹਿਲੋਂ ਸਰਬੰਸ ਦਾਨੀ ਅੰਮ੍ਰਿਤ ਕੇ ਦਾਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਖ਼ਾਲਸਾ ਸਾਜਨਾ ਦਿਵਸ ਵਿਸਾਖੀ ਦਾ ਪੁਰਬ ਸਾਡਾ ਗੌਰਵਮਈ ਮਾਨ ਮੱਤਾ ਸ਼ਾਨ ਮੱਤਾ ਵਿਰਾਸਤੀ ਪੁਰਬ ਹੈ। ਇਸ ਦੀ ਆਰੰਭਤਾ ਦੀਨ ਦੁਨੀਆ ਦੇ ਵਾਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਨੇ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਕੀਤੀ। ਇੱਕ ਵਾਰ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਭਾਈ ਪਾਰੋ ਜੀ, ਜੋ ਬੜੇ ਬ੍ਰਹਮ ਗਿਆਨੀ ਸਿੱਖ ਸਨ, ਉਹਨਾਂ ਨੇ ਬੇਨਤੀ ਕੀਤੀ, ਮਹਾਰਾਜ ਸੰਗਤ ਦੀ ਗਿਣਤੀ ਦੇ ਵਿੱਚ ਬਹੁਤ ਇਜ਼ਾਫਾ ਹੋ ਗਿਆ, ਪੂਰਬ ਦੱਖਣ ਉੱਤਰ ਪੱਛਮ ਤੋਂ ਕਿਉਂ ਨਾ ਸੰਗਤਾਂ ਨੂੰ ਇੱਕ ਵਾਰ ਆਪ ਜੀ ਦੇ ਹਜ਼ੂਰ ਸੱਦੇ ਭੇਜ ਕੇ ਇਕੱਤਰ ਕਰੀਏ। ਜਦੋਂ ਉੱਤਰ ਦੱਖਣ ਪੂਰਬ ਪੱਛਮ ਦੇ ਸਿੱਖ ਇਕੱਤਰ ਹੋਣਗੇ, ਆਪਸ ਦੇ ਵਿੱਚ ਭਰਾਤਰੀ ਭਾਵ ਪੈਦਾ ਹੋਊਗਾ, ਇੱਕ ਦੂਸਰੇ ਦੇ ਇਲਾਕੇ ਦੀ ਜਾਣਕਾਰੀ ਸਾਂਝੀ ਕਰਿਆ ਕਰਨਗੇ, ਗਿਆਨ ਦੇ ਵਿੱਚ ਵਾਧਾ ਹੋਊਗਾ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਭਾਈ ਪਾਰੋ ਜੀ ਨੂੰ ਸਹਿਮਤੀ ਦਿੱਤੀ, ਸੱਦੇ ਪੱਤਰ ਭੇਜੇ ਗਏ। ਇਸ ਵਾਰ ਸਮੁੱਚੀ ਸਿੱਖ ਸੰਗਤ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਵਿਸਾਖੀ ਦੇ ਪੁਰਬ ਜ਼ਰੂਰ ਵੱਧ ਤੋਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ। ਸੋ ਪਹਿਲਾ ਇਕੱਠ ਇੱਕ ਲੱਖ ਨੂੰ ਗੋਇੰਦਵਾਲ ਸਾਹਿਬ ਦੀ ਪਾਵਨ ਦੇ ਉੱਤੇ ਹੋਇਆ। ਉਸ ਤੋਂ ਬਾਅਦ ਜਿੱਥੇ ਜਿੱਥੇ ਵੀ ਗੁਰੂ ਸਾਹਿਬਾਨ ਪੰਜ ਭੌਤਿਕ ਤਨ ਦੇ ਵਿੱਚ ਮੌਜੂਦ ਹੁੰਦੇ, ਚਾਹੇ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ, ਚਾਹੇ ਸ੍ਰੀ ਹਰਗੋਬਿੰਦਪੁਰੇ ਦੀ ਧਰਤੀ, ਚਾਹੇ ਭਾਈ ਡਰੋਲੀ ਦੀ ਧਰਤੀ, ਉਥੇ ਉਥੇ ਇੱਕ ਵਿਸਾਖ ਨੂੰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਸਤਿਗੁਰਾਂ ਦੇ ਦਰਸ਼ਨ ਕਰਦੀਆਂ।
ਜਿਸ ਵਕਤ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਸੀ, ਉਹ ਕਿ ਅੱਸੀ ਹਜ਼ਾਰ ਦੇ ਇਕੱਠ ਦੇ ਵਿੱਚੋਂ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਪਿਆਰੇ ਸਾਹਿਬਾਨ ਦੀ ਚੋਣ ਕੀਤੀ, ਉਹਨਾਂ ਨੂੰ ਖੰਡੇ ਬਾਟੇ ਦੀ ਪਾਹੁਲ ਛਕਾਈ, ਫਿਰ ਉਹਨਾਂ ਪਾਸੋਂ ਆਪ ਖੰਡੇ ਬਾਟੇ ਦੀ ਪਾਹੁਲ ਛਕੀ, ਖਾਲਸੇ ਦੀ ਸਿਰਜਣਾ ਕੀਤੀ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਤਾਰਾਂ ਸੌ ਪੰਜ ਛੇ ਦੇ ਵਿੱਚ ਇਸ ਧਰਤੀ ਦੇ ਉੱਤੇ ਮੌਜੂਦ ਸਨ, ਤਖ਼ਤ ਸ੍ਰੀ ਦਮਦਮਾ ਸਾਹਿਬ ਕਾਸ਼ੀ ਵਿਖੇ, ਤਾਂ ਇੱਥੇ ਵੀ ਇੱਕ ਵਿਸਾਖ ਨੂੰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਇਕੱਠ। ਕਾਬਲ, ਕੰਧਾਰ, ਢਾਕਾ ਸਾਹਿਬ, ਉੱਤਰ, ਦੱਖਣ, ਪੂਰਬ, ਪੱਛਮ ਤੋਂ, ਖਾਸ ਤੌਰ ਤੇ ਮਾਲਵੇ ਤੋਂ ਬਹੁਤ ਵੱਡੀ ਗਿਣਤੀ ਦੀ ਸੰਗਤ ਇੱਥੇ ਪਹੁੰਚੀ। ਇੱਥੇ ਖੰਡੇ ਦਾ ਅੰਮ੍ਰਿਤ ਸੰਚਾਰ ਹੋਇਆ। ਲੱਖਾਂ ਹੀ ਸਿੱਖਾਂ ਨੇ, ਖਾਸ ਤੌਰ ਤੇ ਮਾਲਵੇ ਦੇ ਸਿੱਖਾਂ ਨੇ ਵਿਸਾਖੀ ਵਾਲੇ ਦਿਨ ਇਸ ਅਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹਜ਼ੂਰੀ 'ਚ ਪਹੁੰਚ ਕੇ ਖੰਡੇ ਬਾਟੇ ਦੀ ਪਾਹੁਲ ਛਕੀ। ਉਸ ਸਮੇਂ ਤੋਂ ਤਖ਼ਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਵੀ ਵਿਸਾਖੀ ਦੇ ਪੁਰਬ ਖਾਲਸਾ ਸਾਜਨਾ ਦਿਵਸ ਦੇ ਰੂਪ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਮਨਾਏ ਜਾਂਦੇ ਨੇ। ਉੱਨੀ ਸੌ ਸੰਤਾਲੀ ਤੋਂ ਪਹਿਲੋਂ ਪੰਜਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਪੰਥਕ ਤੌਰ ਦੇ ਉੱਤੇ ਖਾਲਸਾ ਸਾਜਨਾ ਦਿਵਸ ਵੱਡੇ ਪੱਧਰ ਤੇ ਇਕੱਠਿਆਂ ਹੋ ਕੇ ਮਨਾਇਆ ਜਾਂਦਾ ਸੀ, ਤੇ ਉੱਨੀ ਸੌ ਸੰਤਾਲੀ ਤੋਂ ਬਾਅਦ ਪੰਥਕ ਇਕੱਠ ਜਿਹੜੇ ਆ ਰਾਜਸੀ ਵਿਚਾਰਾਂ ਕਰਨ ਵਾਲੇ, ਉਹ ਵੀ ਇਸ ਧਰਤੀ ਦੇ ਉੱਤੇ ਹੋਣੇ ਜਿਹੜੇ ਆ ਉਹ ਪ੍ਰਾਰੰਭ ਹੋ ਗਏ। ਆਪ ਸਾਰੀਆਂ ਸੰਗਤਾਂ ਇਸ ਪੁਰਬ ਦੇ ਉੱਤੇ ਤਖ਼ਤ ਸ੍ਰੀ ਦਮਦਮਾ ਸਾਹਿਬ ਵਿਖੇ ਨਤਮਸਤਕ ਹੋਣ ਆਏ ਹੋ। ਦਾਸ ਹਾਜ਼ਰ ਹੋਈਆਂ ਸੰਗਤਾਂ ਨੂੰ, ਸਮੁੱਚੇ ਵਿਸ਼ਵ ਦੇ ਵਿੱਚ ਬੈਠੀਆਂ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ, ਗੁਰੂ ਖਾਲਸਾ ਪੰਥ ਨੂੰ ਖਾਲਸਾ ਸਾਜਨਾ ਦਿਵਸ ਵਸੋਏ ਦੇ ਇਸ ਪੁਰਬ ਦੀਆਂ ਬਹੁਤ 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 ਵਧਾਈਆਂ ਦੇਣਾ। ਇਸ ਅਸਥਾਨ ਦੇ ਉੱਤੇ ਜੋ ਪਾਤਸ਼ਾਹ ਦੇ ਸ਼ਸਤਰ ਸੁਸ਼ੋਭਿਤ ਨੇ, ਉਹਨਾਂ ਜੀ ਦੇ ਆਪ ਨੂੰ ਦਰਸ਼ਨ ਕਰਵਾਏ ਜਾ ਰਹੇ ਨੇ। ਜੋ ਸ੍ਰੀ ਸਾਹਿਬ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਗਾਤਰੇ ਦੀ ਸ੍ਰੀ ਸਾਹਿਬ ਹੈ। ਆਪ ਜੀ ਨੂੰ ਪਤਾ ਹੀ ਹੈ ਕਿ ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਹੋਈ ਤਾਂ ਸਿੱਖਾਂ ਦੇ ਅੰਦਰ ਇੱਕ ਬੇਚੈਰਗੀ, ਇੱਕ ਉਦਾਸੀ ਜਿਹੜੀ ਛਾ ਗਈ ਔਰ ਐਸਾ ਮੰਜ਼ਰ ਤਿਆਰ ਹੋਇਆ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਹਯਾਤੀ ਦੇ ਵਿੱਚ ਵਕਤ ਦੀ ਹਕੂਮਤ ਨਾਲ ਚਾਰ ਯੁੱਧ ਲੜੇ, ਚਾਰੇ ਜਿੱਤੇ ਗਏ।
ਉਸ ਤੋਂ ਬਾਅਦ ਸ੍ਰੀ ਗੁਰੂ ਹਰਰਾਏ ਸਾਹਿਬ ਮਹਾਰਾਜ ਵੀ ਘੋੜਸਵਾਰ ਫੌਜਾਂ ਰੱਖਦੇ ਰਹੇ। ਸੱਤਵੇਂ ਪਾਤਸ਼ਾਹ ਤੋਂ ਬਾਅਦ ਅੱਠਵੇਂ ਪਾਤਸ਼ਾਹ, ਨੌਵੇਂ ਪਾਤਸ਼ਾਹ ਵੀ ਸ਼ਸਤਰਧਾਰੀ ਸਿੱਖਾਂ ਨੂੰ ਆਪਣੇ ਸੰਗ ਰੱਖਿਆ ਕਰਦੇ ਸਨ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਵਾਰ ਫਿਰ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਤੋਂ ਬਾਅਦ ਜ਼ੁਲਮ ਦਾ ਮੁਕਾਬਲਾ ਜਿਹੜਾ ਹੈ ਉਹ ਸ਼ਸਤਰ ਦੇ ਨਾਲ ਕਰਨ ਦਾ ਸਿੱਖ ਸੰਗਤਾਂ ਨੂੰ ਉਪਦੇਸ਼ ਦਿੱਤਾ। ਮਹਾਰਾਜ ਸ਼ਸਤਰਾਂ ਦੇ ਨਾਲ ਬਹੁਤ ਪਿਆਰ ਕਰਿਆ ਕਰਦੇ ਸਨ। ਸਿੱਖ ਤੇ ਸ਼ਸਤਰ ਦਾ ਸੰਬੰਧ ਜਿਹੜਾ ਹੈ ਉਹ ਬਹੁਤ ਗਹਿਰਾ ਹੈ ਸਾਧ ਸੰਗਤ ਜੀ। ਜਿਵੇਂ ਸਿੱਖ ਨੂੰ ਸ਼ਸਤਰ ਦੇ ਨਾਲੋਂ ਵੱਖਰਾ ਨਹੀਂ ਕੀਤਾ ਜਾ ਸਕਦਾ, ਬਿਲਕੁਲ ਉਸੇ ਤਰ੍ਹਾਂ ਜਿਵੇਂ ਨਹੁੰਆਂ ਨਾਲੋਂ ਵਾਸ ਵੱਖਰਾ ਨਹੀਂ ਕੀਤਾ ਜਾ ਸਕਦਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਤਾਂ ਬਚਨ ਇਥੋਂ ਤੱਕ ਹੈ ਕਿ ਜੇ ਮੇਰੇ ਘਰ ਦੇ ਵਿੱਚ ਆਉਣੇ ਤੇ ਤੁਹਾਡੇ ਹੱਥ ਦੇ ਵਿੱਚ ਸ਼ਸਤਰ ਹੋਣਾ ਚਾਹੀਦਾ ਹੈ। ਬਿਨਾਂ ਸ਼ਸਤਰ ਕੇ ਸਿੰਘ ਦੇਵੋ ਨਾ ਦਿਦਾਰੇ, ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੰਘ ਜਿਹੜੇ ਸਨ ਉਹ ਹਰ ਵਕਤ ਸ਼ਸਤਰਾਂ ਬਸਤਰਾਂ ਦੇ ਨਾਲ ਲੈਸ ਇਸ ਧਰਤੀ ਦੇ ਉੱਤੇ ਵਿਚਰਿਆ ਕਰਦੇ ਸਨ, ਤਾਂ ਕਿ ਕੋਈ ਵੀ ਜ਼ੁਲਮ ਕਰਨ ਵਾਲਾ, ਜ਼ਬਰ ਕਰਨ ਵਾਲਾ ਜਿਹੜਾ ਹੈ ਉਹ ਸਿੱਖਾਂ ਹੀ ਕੀ ਕਿਸੇ ਵੀ ਮਜ਼ਲੂਮ ਵੱਲ ਅੱਖ ਜਿਹੜਾ ਹੈ ਉਹ ਝਾਕ ਨਾ ਸਕੇ। ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਗਾਤਰੇ ਦੀ ਸ੍ਰੀ ਹੈ ਜਿਸ ਦੇ ਆਪ ਜੀ ਦਰਸ਼ਨ ਕਰ ਰਹੇ ਹੋ। ਸਾਧ ਜਿਸ ਬੰਦੂਕ ਦੇ ਆਪ ਦਰਸ਼ਨ ਕਰ ਰਹੇ ਹੋ, ਇਹ ਇਸ ਸਥਾਨ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇੱਕ ਸਿੱਖ ਨੇ ਭੇਟ ਕੀਤੀ। ਸਤਿਗੁਰੂ ਜੀ ਐਸੇ ਦੀਨ ਦਿਆਲ ਸਨ ਕਿ ਆਪਣੇ ਸਿੱਖਾਂ ਦੇ ਮਨ ਦੇ ਵਿੱਚ ਕੋਈ ਵੀ ਐਬ ਔਗਣ ਜਿਹੜਾ ਹੈ ਉਹ ਨਹੀਂ ਪਸੰਦ ਕਰਦੇ ਸਨ। ਇਸ ਅਸਥਾਨ ਦੇ ਉੱਤੇ ਜਦੋਂ ਬੰਦੂਕ ਭੇਟ ਕੀਤੀ ਤੇ ਉਹਨਾਂ ਨੇ ਇਸ ਅਸਥਾਨ ਦੇ ਉੱਤੇ ਰਹਿਣ ਵਾਲੇ ਚੌਧਰੀ ਭਾਈ ਡੱਲੇ ਨੂੰ ਕਿਹਾ, ਜਿਸ ਦੇ ਮਨ ਦੇ ਵਿੱਚ ਇਹ ਅਹੰਕਾਰ ਪੈਦਾ ਹੋ ਗਿਆ ਸੀ ਕਿ ਮੇਰੇ ਕੋਲੇ ਬੜੇ ਸੂਰਬੀਰਾਂ ਦੀ ਫੌਜ ਹੈ। ਉਹਨੇ ਮਹਾਰਾਜ ਨੂੰ ਕਿਹਾ ਵੀ ਸੀ ਕਿ ਮਹਾਰਾਜ, ਤੁਸੀਂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਯੁੱਧ ਲੜੇ, ਚਮਕੌਰ ਸਾਹਿਬ ਦੀ ਧਰਤੀ ਤੇ ਯੁੱਧ ਲੜਿਆ, ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਯੁੱਧ ਲੜਿਆ, ਮੈਨੂੰ ਆਵਾਜ਼ ਮਾਰਦੇ, ਮੇਰੇ ਕੋਲੇ ਸੱਤ ਸੱਤ ਫੁੱਟੇ ਅੱਠ ਅੱਠ ਫੁੱਟੇ ਨੌਜਵਾਨ ਸੀ, ਤੁਹਾਡੀ ਮਦਦ ਕਰਨ ਪਹੁੰਚ ਜਾਂਦੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਬੰਦੂਕ ਭੇਟ ਕੀਤੀ ਤੇ ਚੌਧਰੀ ਡੱਲੇ ਨੂੰ ਕਿਹਾ, ਡੱਲਿਆ, ਅਸੀਂ ਨਿਸ਼ਾਨਾ ਪਰ ਚਾਹੁੰਦੇ ਹਾਂ ਇਸ ਬੰਦੂਕ ਦੇ ਨਾਲ। ਆਪਣੇ ਸੱਤ ਸੱਤ ਅੱਠ ਅੱਠ ਫੁੱਟੇ ਨੌਜਵਾਨ ਉਹਨਾਂ ਵਿੱਚੋਂ ਇੱਕ ਕੋਈ ਸਾਹਮਣੇ ਖੜਾ ਕਰੋ। ਤਾਂ ਚੌਧਰੀ ਡੱਲਾ ਉਸੇ ਵੇਲੇ ਘਬਰਾ ਗਿਆ, ਕਹਿਣ ਲੱਗਿਆ, ਮਹਾਰਾਜ, ਜੇ ਤੁਸੀਂ ਨਿਸ਼ਾਨੇ ਦੀ ਪਰਖ ਕਰਨੀ ਹੈ ਚਿੜੀ ਜਨੌਰ ਤੇ ਕਰ ਲਓ, ਮਿਟੋਦੇ ਤੇ ਕਰ ਲਓ, ਕਿਸੇ ਜਾਨਵਰ ਤੇ ਕਰ ਲਓ। ਮਹਾਰਾਜ ਸੱਤ ਸੱਤ ਅੱਠ ਅੱਠ ਫੁੱਟ ਦੇ ਨੌਜਵਾਨ ਤਾਂ ਮਹਾਰਾਜ ਨੇ ਕਿਹਾ, ਨਹੀਂ ਚੌਧਰੀ ਡੱਲਿਆ, ਅਸੀਂ ਨੌਜਵਾਨ ਜਿਹੜੇ ਤੇਰੇ ਨੇ ਸੱਤ ਸੱਤ ਅੱਠ ਅੱਠ ਫੁੱਟੇ, ਉਹਨਾਂ ਨੂੰ ਸਾਹਮਣੇ ਖੜਾ, ਅਸੀਂ ਨਿਸ਼ਾਨੇ ਦੀ ਪਰਖ ਕਰਨਾ ਚਾਹੁੰਦੇ ਹਾਂ। ਤਾਂ ਸੱਤ ਸੱਤ ਅੱਠ ਅੱਠ ਫੁੱਟੇ ਨੌਜਵਾਨ ਜਿਹੜੇ ਸੀ ਉਸੇ ਵੇਲੇ ਮੈਦਾਨ ਵਿੱਚੋਂ ਖਿਸਕ ਗਏ। ਫਿਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਜਾ ਚੌਧਰੀ ਡੱਲਿਆ, ਸਾਡੇ ਤੰਬੂਆਂ ਦੇ ਵਿੱਚ ਜਾ ਕੇ ਆਵਾਜ਼ ਮਾਰ। ਜਦੋਂ ਚੌਧਰੀ ਡੱਲੇ ਨੇ ਤੰਬੂਆਂ ਦੇ ਵਿੱਚ ਜਾ ਕੇ ਆਵਾਜ਼ ਮਾਰੀ, ਪਾਤਸ਼ਾਹ ਨੇ ਨਿਸ਼ਾਨਾ ਪਰਖਣਾ, ਕੋਈ ਸਿੱਖ ਸਾਹਮਣੇ ਖੜਾ ਹੋਵੇ, ਤਾਂ ਉਸ ਵੇਲੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਡਲੇ ਰੰਗਰੇਟੇ ਸਿੱਖ ਬਾਬਾ ਵੀਰ ਸਿੰਘ ਜੀ, ਬਾਬਾ ਧੀਰ ਸਿੰਘ ਜੀ ਜਿਹੜੇ ਦਸਤਾਰੇ ਸਜਾ ਰਹੇ ਸੀ, ਉਹ ਆ ਕੇ ਪਾਤਸ਼ਾਹ ਦੇ ਸਾਹਮਣੇ ਖੜੋ ਗਏ। ਇੱਕ ਕਹੇ ਮਹਾਰਾਜ ਮੇਰੇ ਤੇ ਨਿਸ਼ਾਨਾ ਪਰਖੋ, ਦੂਜਾ ਕਹੇ ਮਹਾਰਾਜ ਪਹਿਲਾਂ ਮੈਂ ਆਵਾਜ਼ ਸੁਣ, ਮੇਰੇ ਤੇ ਨਿਸ਼ਾਨਾ ਪਰਖੋ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਦੇ ਸੀਸ ਤੋਂ ਫਾਇਰ ਕੀਤਾ ਤੇ ਚੌਧਰੀ ਡੱਲਿਆ ਨੂੰ ਆਖਿਆ, ਡੱਲਿਆ, ਜੰਗਾਂ ਜਿਹੜੀਆਂ ਲੜੀਆਂ ਜਾਂਦੀਆਂ ਨੇ ਉਹ ਕੇਵਲ ਜਿਸਮਾਨੀ ਤਾਕਤ ਦੇ ਨਾਲ ਨਹੀਂ ਲੜੀਆਂ ਜਾਂਦੀਆਂ, ਸੱਤ ਸੱਤ ਅੱਠ ਅੱਠ ਫੁੱਟ ਸਰੀਰਾਂ ਦੇ ਨਾਲ ਨਹੀਂ ਲੜੀਆਂ ਜਾਂਦੀਆਂ, ਜੰਗਾਂ ਲੜੀਆਂ ਜਾਂਦੀਆਂ ਨੇ ਹੌਸਲਿਆਂ ਦੇ ਨਾਲ, ਜੰਗਾਂ ਲੜੀਆਂ ਜਾਂਦੀਆਂ ਨੇ ਹਿੰਮਤ ਦੇ ਨਾਲ, ਔਰ ਸਭ ਤੋਂ ਵੱਧ ਜੰਗਾਂ ਲੜੀਆਂ ਜਾਂਦੀਆਂ ਨੇ ਉਸ ਮਨੁੱਖ ਵੱਲੋਂ, ਉਸ ਯੋਧੇ ਵੱਲੋਂ ਜਿਹੜਾ ਆਪਣੇ ਗੁਰੂ ਦੇ ਪ੍ਰਤੀ, ਆਪਣੇ ਆਗੂ ਦੇ ਪ੍ਰਤੀ ਤਨ ਮਨ ਧਨ ਕਰਕੇ ਸਮਰਪਣ ਹੁੰਦਾ ਹੈ, ਜਿਹੜਾ ਜਾਨ ਦੀ ਪਰਵਾਹ ਨਹੀਂ ਕਰਦਾ, ਆਪਣੇ ਗੁਰੂ ਲਈ ਆਪਣੇ ਪ੍ਰਾਣਾਂ ਦੀ ਆਹੂਤੀ ਦੇਣ ਦੀ ਪਰਵਾਹ ਨਹੀਂ ਕਰਦਾ। ਇਹੋ ਜਿਹੇ ਸੂਰਬੀਰ ਯੋਧਿਆਂ ਦੇ ਬਲਬੂਤੇ ਜੰਗਾਂ ਲੜੀਆਂ ਜਾਂਦੀਆਂ ਨੇ। ਇਹ ਉਹ ਬੰਦੂਕ ਹੈ ਜਿਸ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪਰਮ ਸੇਵਕ ਭਾਈ ਡੱਲੇ ਦੇ ਅਭਿਮਾਨ ਨੂੰ ਜਿਹੜਾ ਹੈ ਉਹ ਦੂਰ ਕੀਤਾ ਸੀ। ਸਤਿ ਸ੍ਰੀ ਅਕਾਲ। ਸਾਧ ਸੰਗਤ ਜੀ, ਮੋਹਰ ਹੈ ਤਖਤ ਸ੍ਰੀ ਦਮਦਮਾ ਸਾਹਿਬ ਦੀ। ਜਦੋਂ ਇਸ ਸਥਾਨ ਤੋਂ ਹੁਕਮ ਜਾਰੀ ਹੋਇਆ ਕਰਦੇ ਸੀ ਤਾਂ ਇਹ ਮੋਹਰ ਜਿਹੜੀ ਆ ਉਹਨਾਂ ਹੁਕਮਾਂ ਦੇ ਉੱਤੇ ਲੱਗਿਆ ਕਰਦੀ ਸੀ। ਇਸ ਮੋਹਰ ਦੇ ਉੱਤੇ ਲਿਖਿਆ ਹੈ, ਅਕਾਲ ਸਹਾਇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੀ ਜਗ੍ਹਾ ਤਖਤ ਸ੍ਰੀ ਦਮਦਮਾ ਜੀ। ਇਸ ਮੋਹਰ ਦੇ ਉੱਤੇ ਲਿਖੀ ਹੋਈ ਇਬਾਰਤ ਇਹ ਸਾਬਤ ਕਰਦੀ ਹੈ ਕਿ ਇਹ ਸਿੱਖਾਂ ਦਾ ਪਾਵਨ ਪਵਿੱਤਰ ਤਖਤ ਹੈ ਔਰ ਇਸ ਤਖਤ ਤੋਂ ਕਿਸੇ ਵੇਲੇ ਹੁਕਮ ਜਿਹੜੇ ਹੈ ਪੰਥ ਦੇ ਨਾਉ ਦੂਰ ਦੂਰ ਸਿੱਖ ਸੰਗਤਾਂ ਲਈ ਜਾਇਆ ਕਰਦੇ ਸੀ। ਚਾਂਦੀ ਦੀ ਇਹ ਮੋਹਰ ਹੈ ਜਿਸ ਤੇ ਆਪ ਦਰਸ਼ਨ ਕਰ ਰਹੇ ਹੋ, ਇਹ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਸੁਸ਼ੋਭਿਤ ਹੈ। ਜਿਸ ਤੇਗੇ ਦੇ ਆਪ ਦਰਸ਼ਨ ਕਰ ਰਹੇ ਹੋ, ਇਹ ਤੇਗਾ ਅਨੋਖੇ ਸ਼ਹੀਦ, ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗਾਤੇ ਦਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਉਹ ਮਹਾਨ ਸੂਰਬੀਰ ਯੋਧੇ ਸਨ ਜਿਨ੍ਹਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਪੰਜਾਹ ਸਾਲ ਤੋਂ ਵੱਧ ਸਮਾਂ ਬਤੀਤ ਕੀਤਾ।
ਇਸ ਅਸਥਾਨ ਦੇ ਉੱਤੇ ਬਾਬਾ ਦੀਪ ਸਿੰਘ ਜੀ ਨੇ ਬੈਠ ਕੇ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਚਾਰ ਉਤਾਰੇ ਕੀਤੇ, ਗੁਟਕੇ ਸਾਹਿਬ ਪੋਥੀਆਂ ਜਿਹੜੀਆਂ ਹੈ ਉਹ ਲਿਖ ਕੇ ਪ੍ਰਚਾਰ ਪ੍ਰਸਾਰ ਨੂੰ ਮੁੱਖ ਰੱਖਦਿਆਂ ਸੰਗਤਾਂ ਦੇ ਵਿੱਚ ਵੰਡੀਆਂ। ਉੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪਣੀ ਹਯਾਤੀ ਦੇ ਵਿੱਚ ਸਿੱਖਾਂ ਨੂੰ ਜੰਗੀ ਸ਼ਸਤਰ ਵਿੱਦਿਆ ਦੇ ਕਲਾ ਜਿਹੜੀ ਹੈ ਉਹ ਸਿਖਾਇਆ ਕਰਦੇ ਸਨ। ਇਸ ਤਖਤ ਦੀ ਸੇਵਾ ਸੰਭਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਂਦੇੜ ਜਾਣ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਨੇ ਇਸ ਧਰਤੀ ਦੇ ਉੱਤੇ ਰਹਿ ਕੇ ਨਿਸ਼ਠਾ ਦੇ ਨਾਲ ਕੀਤੀ। ਜਿੱਥੇ ਉਹਨਾਂ ਦੀ ਕੀਤੀ, ਬੰਦਗੀ ਕੀਤੀ, ਉੱਥੇ ਉਹਨਾਂ ਨੇ ਸਾਹਿਤਕ ਕਾਰਿਆ ਕੀਤੇ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੇ ਉਤਾਰਿਆਂ ਤੋਂ ਇਲਾਵਾ ਉਹਨਾਂ ਨੇ ਸਿੱਖਾਂ ਨੂੰ ਜਿਹੜਾ ਜੰਗ ਯੁੱਧ ਲੜਨ ਵਾਸਤੇ ਤਿਆਰ ਕੀਤਾ, ਇੱਕ ਬੁਰਜ ਬਣਾਇਆ ਤਾਂ ਕਿ ਇਸ ਅਸਥਾਨ ਦੇ ਉੱਤੇ ਦੁਸ਼ਮਣ ਦਾ ਕੋਈ ਹੱਲਾ ਜਿਹੜਾ ਹੈ ਉਹ ਨਾ ਹੋ ਸਕੇ ਔਰ ਉਸ ਹਮਲੇ ਨੂੰ ਬਾਖੂਬੀ ਰੋਪਿਆ ਰੋਕਿਆ ਜਾ ਸਕੇ। ਭੋਰਾ ਸਾਹਿਬ ਜਿਹਦੇ ਵਿੱਚ ਬੈਠ ਕੇ ਬਾਬਾ ਦੀਪ ਸਿੰਘ ਜੀ ਲੇਖਣ ਕਾਰਜ ਕਰਿਆ ਕਰਦੇ ਸਨ, ਭਜਨ ਸਿਮਰਨ ਕਰਿਆ ਕਰਦੇ ਸਨ, ਬੰਦਗੀ ਕਰਿਆ ਕਰਦੇ ਸਨ, ਉਹ ਵੀ ਸਾਧ ਸੰਗਤ ਜੀ ਇਸ ਅਸਥਾਨ ਦੇ ਉੱਤੇ ਮੌਜੂਦ ਹੈ। ਪਾਣੀ ਦੀ ਬੜੀ ਕਿੱਲਤ ਸੀ। ਪਾਣੀ ਦੀ ਕਿੱਲਤ ਨੂੰ ਦੂਰ ਕਰਨ ਦੇ ਲਈ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਆਪਣੀ ਹਯਾਤੀ ਦੇ ਵਿੱਚ ਇੱਕ ਖੂਹ ਲਵਾਇਆ, ਜਿਸ ਦਾ ਪਾਣੀ ਬੜਾ ਮਿੱਠਾ ਸੀ। ਹੁਣ ਤੱਕ ਸ਼ਹਿਰ ਦੀਆਂ ਸਿੱਖ ਸੰਗਤਾਂ ਜਿਹੜੀਆਂ ਨੇ ਜਾਂ ਆਮ ਜਿਹੜੇ ਰਹਿਣ ਵਾਲੇ ਬਸ਼ਿੰਦੇ ਜਿਹੜੇ ਨੇ ਉਸ ਪਾਣੀ ਦਾ ਇਸਤੇਮਾਲ ਜਿਹੜੇ ਨੇ ਉਹ ਕਰਦੇ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਵੱਡੀਆਂ ਸੇਵਾਵਾਂ ਨੇ ਇਹ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ। ਉਹਨਾਂ ਨੇ ਇਸ ਅਸਥਾਨ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਸ ਸੁਪਨੇ ਨੂੰ ਸਾਕਾਰ ਕਰਨ ਦੇ ਲਈ ਕਿ ਇਹ ਅਸਥਾਨ ਗੁਰੂ ਕੀ ਕਾਸ਼ੀ ਹੈ, ਇੱਥੇ ਵਿੱਦਿਆ ਪੜ੍ਹਨ ਵਾਸਤੇ ਆਇਆ ਕਰਨਗੇ, ਇੱਥੇ ਵਿੱਦਿਆ ਦੀ ਵੱਡੀ ਜਿਹੜੀ ਹੈ ਉਹ ਟਕਸਾਲ ਸਥਾਪਿਤ ਕੀਤੀ, ਤਾਂ ਜੋ ਸਾਧ ਸੰਗਤ ਜੀ ਇਸ ਅਸਥਾਨ ਤੋਂ ਪੜ੍ਹ ਪੜ੍ਹ ਕੇ ਜਿਹੜੇ ਹੈ ਸਿੱਖ ਜਿਹੜੇ ਹੈ ਪ੍ਰਚਾਰ ਕਰਨ ਵਾਸਤੇ ਦੂਰ ਦੁਰਾਂਡੇ ਦੇ ਖੇਤਰਾਂ ਦੇ ਵਿੱਚ ਜਾਣ। ਬੜਾ ਪ੍ਰਚਾਰ ਪ੍ਰਸਾਰ ਇਸ ਧਰਤੀ ਦੇ ਉੱਤੇ ਹੋਇਆ। ਕੋਈ ਵਕਤ ਸੀ ਜਿੱਥੇ ਇਸ ਅਸਥਾਨ ਦੇ ਉੱਤੇ, ਇਸ ਧਰਤੀ ਦੇ ਉੱਤੇ ਬੀੜਾਂ ਲਿਖ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਿੱਖ ਸੰਗਤਾਂ ਨੂੰ ਭੇਜੀਆਂ ਜਾਂਦੀਆਂ ਸੀ। ਉੱਥੇ ਇਸ ਅਸਥਾਨ ਦੇ ਉੱਤੇ ਪੁਰਾਣੇ ਦੌਰਾਂ ਦੇ ਵਿੱਚ ਪੱਤਰਕਾਵਾਂ ਜਿਹੜੀਆਂ ਹੈ ਉਹ ਨਿਕਲਿਆ ਕਰਦੀਆਂ ਸੀ। ਇੱਥੇ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਥਿਆ ਲੈਣ ਵਾਸਤੇ ਪਹੁੰਚਦੇ ਸੀ। ਇੱਥੇ ਲਿਖਣ ਕਾਰਜ ਸਿੱਖਣ ਵਾਸਤੇ ਸਿੱਖ ਪਹੁੰਚਦੇ ਸੀ। ਇੱਥੇ ਹਰ ਪ੍ਰਕਾਰ ਦੀ ਵਿੱਦਿਆ ਜਿਹੜੀ ਹੈ ਉਹ ਦਿੱਤੀ ਜਾਂਦੀ ਸੀ, ਜਿਹਦਾ ਸਬੂਤ ਜਿਹੜਾ ਇਤਿਹਾਸ ਦੇ ਗ੍ਰੰਥਾਂ ਦੇ ਵਿੱਚੋਂ ਮਿਲਦਾ ਹੈ। ਜਦੋਂ ਮੱਸੇ ਰੰਗੜ ਦਾ ਸਿਰ ਵੱਢਣ ਵਾਸਤੇ ਬਾਬਾ ਮਹਿਤਾਬ ਸਿੰਘ, ਬਾਬਾ ਸੁੱਖਾ ਸਿੰਘ ਜੀ ਤੁਰੇ ਸਨ ਤੇ ਉਹ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਰੁਕੇ ਸਨ, ਤੇ ਉਸ ਵਕਤ ਵੀ ਇੱਥੇ ਬਹੁਤ ਵੱਡੇ ਸੰਵਾਦ, ਗਿਆਨ ਦੇ ਚਰਚਾਵਾਂ ਦਾ ਦੌਰ ਜਿਹੜਾ ਹੈ ਉਹ ਚੱਲਦਾ ਸੀ, ਜਿਹੜਾ ਕਿ ਬਾਬਾ ਸੁੱਖਾ ਸਿੰਘ ਜੀ, ਬਾਬਾ ਮਹਿਤਾਬ ਸਿੰਘ ਜੀ ਨੇ ਆਪਣੇ ਅੱਖੀਂ ਜਿਹੜਾ ਹੈ ਇੱਥੇ ਵੱਡੇ ਵੱਡੇ ਵਿਦਵਾਨਾਂ ਦੇ ਸੰਵਾਦ ਚੱਲਦੇ ਜਿਹੜੇ ਆ ਉਹ ਦੇਖੇ ਔਰ ਉਹਨਾਂ ਸੰਵਾਦਾਂ ਦੇ ਵਿੱਚ ਜਿਹੜਾ ਹੈ ਉਹ ਸ਼ਮੂਲੀਅਤ ਵੀ ਕੀਤੀ। ਇਹ ਇਤਿਹਾਸ ਦੀਆਂ ਕਥਾਵਾਂ ਸਾਬਤ ਕਰਦੀਆਂ ਨੇ ਕਿ ਇਹ ਗੁਰੂ ਕੀ ਕਾਸ਼ੀ ਜਿਹੜੀ ਹੈ ਬਹੁਤ ਵੱਡਾ ਵਿੱਦਿਆ ਦਾ ਜਿਹੜਾ ਉਹ ਕੇਂਦਰ ਸੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਨੇ ਪੰਜਾਹ ਸਾਲ ਤੋਂ ਵੱਧ ਸਮਾਂ ਰਹਿ ਕੇ ਇੱਥੇ ਸੇਵਾ ਕੀਤੀ। ਇਹ ਤੇਗਾ ਜਿਹੜਾ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗਾਤਰੇ ਦਾ ਹੈ, ਜਿਹਦੇ ਆਪ ਦਰਸ਼ਨ ਕਰ ਰਹੇ ਹੋ।
ਇਸ ਤੋਂ ਇਲਾਵਾ ਸਾਧ ਸੰਗਤ ਜੀ, ਇੱਥੇ ਇੱਕ ਸ਼ੀਸ਼ਾ ਸਾਹਿਬ ਸੁਸ਼ੋਭਿਤ ਹੈ। ਸਾਹਿਬ ਅਸੀਂ ਇਸ ਕਰਕੇ ਸਤਕਾਰ ਵਜੋਂ ਨਾਂ ਲਾਉਂਦੇ ਹਾਂ ਕਿਉਂਕਿ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਹੈ। ਜਿਹੜੀ ਪਿਆਰੇ ਦੀ ਵਸਤੂ ਹੁੰਦੀ ਹੈ, ਉਹ ਪਿਆਰੇ ਦੀ ਵਸਤੂ ਪਿਆਰੇ ਵਾਂਗ ਪਿਆਰੀ ਹੁੰਦੀ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸ਼ੀਸ਼ਾ ਭੇਟ ਕੀਤਾ। ਮਹਾਰਾਜ, ਆ ਸ਼ੀਸ਼ਾ ਆਪ ਜੀ ਲਈ ਲੈ ਕੇ ਆਏ ਹਾਂ, ਬੜਾ ਖੂਬਸੂਰਤ ਸ਼ੀਸ਼ਾ ਹੈ, ਤੁਸੀਂ ਦਸਤਾਰਾਂ ਸਜਾ ਲਿਆ ਕਰੋ। ਮਹਾਰਾਜ ਕਹਿਣ ਲੱਗੇ, ਭਾਈ ਸਿੱਖੋ, ਇਹ ਸ਼ੀਸ਼ੇ ਨੂੰ ਇੱਥੇ ਸੁਸ਼ੋਭਿਤ ਕਰ ਦਿਓ। ਇੱਥੇ ਜਿਹੜਾ ਵੀ ਇਸ ਸ਼ੀਸ਼ੇ ਵਿੱਚੋਂ ਆਪਣਾ ਮੁਖ ਤੱਕੇਗਾ, ਉਹਦੇ ਵਿੰਗੇ ਮੁਖ ਜਿਹੜੇ ਆ ਉਹ ਸਿੱਧੇ ਹੋਇਆ ਕਰਨਗੇ। ਅੱਜ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਨ੍ਹਾਂ ਨੂੰ ਪੈਰਾਲਾਈਜ਼ ਹੋ ਜਾਂਦਾ ਹੈ, ਜਿਨ੍ਹਾਂ ਨੂੰ ਜਿਹੜਾ ਹੈ ਅਧਰੰਗ ਹੋ ਜਾਂਦਾ ਹੈ, ਉਹ ਇੱਥੇ ਆਉਂਦੇ ਨੇ, ਤਿੰਨ ਦਿਨ ਰਹਿ ਕੇ ਸ਼ੀਸ਼ੇ ਦੇ ਵਿੱਚੋਂ ਮੁਖ ਦੇਖਦੇ ਨੇ, ਵਾਹਿਗੁਰੂ ਵਾਹਿਗੁਰੂ ਜਪਦੇ ਨੇ ਔਰ ਇੱਥੋਂ ਤੰਦਰੁਸਤ ਹੋ ਕੇ ਜਾਂਦੇ ਨੇ। ਪਾਤਸ਼ਾਹ ਦੀ ਕਲਾ ਜਿਹੜੀ ਹੈ ਸਾਧ ਸੰਗਤ ਜੀ, ਪਾਤਸ਼ਾਹ ਦੇ ਸਥਾਨ ਦੇ ਉੱਤੇ ਅੱਜ ਵੀ ਜਿਹੜੀ ਹੈ ਉਹ ਵਰਤਦੀ ਹੈ। ਇਹ ਉਹ ਮਹਾਨ ਸਥਾਨ ਹੈ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਵਾਨ ਸਜਾਇਆ ਕਰਦੇ ਸਨ। ਇੱਥੇ ਹੀ ਮਾਤਾ ਜੀ ਆ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਿਲੇ ਸਨ ਤੇ ਸਵਾਲ ਕੀਤਾ ਸੀ ਕਿ ਸਾਹਿਬਜ਼ਾਦੇ ਕਿੱਥੇ ਨੇ, ਤੇ ਪਾਤਸ਼ਾਹ ਨੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਸਾਡੇ ਵੱਲ ਇਸ਼ਾਰਾ ਕਰਕੇ ਪਾਤਸ਼ਾਹ ਨੇ ਕਿਹਾ ਸੀ ਕਿ ਮੇਰੇ ਹਜ਼ਾਰਾਂ ਜਿਉਂਦੇ ਨੇ ਔਰ ਇਹਨਾਂ ਹਜ਼ਾਰਾਂ ਤੋਂ ਅਸੀਂ ਆਪਣੇ ਚਾਰ ਜਿਹੜੇ ਨੇ ਉਹ ਕੁਰਬਾਨ ਕਰ ਦਿੱਤੇ ਨੇ। ਸਾਧ ਸੰਗਤ ਜੀ, ਇਹਦੇ ਨਾਲ ਹੀ ਗੁਰਦੁਆਰਾ ਦਮਦਮਾ ਸਾਹਿਬ ਹੈ ਜਿੱਥੇ ਪਾਤਸ਼ਾਹ ਜੀ ਨੇ ਤੰਬੂ ਲਗਵਾਇਆ ਸੀ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਸ਼ਾਮਲ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਪੂਰਨਤਾ ਬਖਸ਼ੀ ਸੀ। ਔਰ ਕਲਮਾਂ ਜਿਹੜੀਆਂ ਬਚ ਗਈਆਂ ਸਨ, ਸ਼ਾਹੀ ਜਿਹੜੀ ਬਚ ਗਈ ਸੀ, ਉਹ ਗੁਰਦੁਆਰਾ ਲੇਖਨਸਰ ਸਾਹਿਬ ਦੇ ਸਰੋਵਰ ਦੇ ਵਿੱਚ ਮਹਾਰਾਜ ਨੇ ਸੁਟਵਾ ਦਿੱਤੀ ਸੀ ਤੇ ਇਸ ਅਸਥਾਨ ਨੂੰ ਗੁਰੂ ਕੀ ਕਾਸ਼ੀ ਦਾ ਜਿਹੜਾ ਮਾਣ ਦਿੱਤਾ ਸੀ। ਲੇਖਣ ਦਾ ਅਰਥ ਹੁੰਦਾ ਕਲਮ, ਲੇਖਣੀ ਕਹਿੰਦੇ ਨੇ ਕਲਮ ਨੂੰ। ਮਹਾਰਾਜ ਕਲਮਾਂ ਜਿਹੜੀਆਂ ਨੇ ਇਸ ਸਥਾਨ ਦੇ ਉੱਤੇ ਜਿਹੜੀਆਂ ਇਸਤੇਮਾਲ ਹੋਈਆਂ ਸੀ ਜਾਂ ਜਿਹੜੀਆਂ ਬਚ ਗਈਆਂ ਸੀ, ਉਹਨਾਂ ਨੂੰ ਲੇਖਨਸਰ ਸਾਹਿਬ ਦੇ ਸਰੋਵਰ ਦੇ ਵਿੱਚ ਪਾ ਕੇ ਇਹ ਕਿਹਾ ਸੀ ਕਿ ਇਸ ਅਸਥਾਨ ਦੇ ਉੱਤੇ ਜੇ ਬੈਲ ਬੁੱਧੀ ਵਾਲੇ ਵੀ ਆ ਕੇ ਪੜ੍ਹਨਗੇ ਨਾ, ਵਿੱਦਿਆ ਪ੍ਰਾਪਤ ਕਰਨਗੇ ਤੇ ਉਹ ਵਿਦਵਾਨ ਬਣ ਕੇ ਜਾਇਆ ਕਰਨਗੇ। ਪਾਤਸ਼ਾਹ ਦਾ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਲੇਖਨਸਰ ਸਾਹਿਬ ਵੀ ਸੁਸ਼ੋਭਿਤ ਹੈ, ਗੁਰਦੁਆਰਾ ਦਮਦਮਾ ਸਾਹਿਬ ਵੀ ਸੁਸ਼ੋਭਿਤ ਹੈ। ਇਸ ਧਰਤੀ ਦੇ ਉੱਤੇ ਇੱਕ ਗੁਰਦੁਆਰਾ ਉਹਨਾਂ ਸੂਰਬੀਰਾਂ ਦੀ ਯਾਦ ਦੇ ਵਿੱਚ ਬਣਿਆ ਜਿਨ੍ਹਾਂ ਨੇ ਮਹਾਰਾਜ ਦੇ ਅੱਗੇ ਖੜੋ ਕੇ ਬੰਦੂਕ ਦਾ ਨਿਸ਼ਾਨਾ ਪਰਖਣ ਵਾਸਤੇ ਆਪਣੇ ਆਪ ਨੂੰ ਪੇਸ਼ ਕਰ ਦਿੱਤਾ ਸੀ। ਗੁਰੂ ਕੇ ਰੰਗਰੇਟੇ ਬਾਬਾ ਵੀਰ ਸਿੰਘ ਜੀ, ਬਾਬਾ ਧੀਰ ਸਿੰਘ ਜੀ, ਜਿਨ੍ਹਾਂ ਦੀ ਬੜੀ ਵੱਡੀ ਪੰਥ ਦੇ ਅੰਦਰ ਕੁਰਬਾਨੀ ਹੈ, ਦੇਣ, ਉਹਨਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਇਸੇ ਤਰ੍ਹਾਂ ਇੱਕ ਗੁਰਦੁਆਰਾ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਗੁਰਦੁਆਰਾ ਮੰਜੀ ਸਾਹਿਬ ਤੇ ਉਹਦੇ ਨਾਲ ਸਰੋਵਰ ਜੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਿਹਦੀ ਖੁਦਵਾਈ ਕਰਾਈ ਸੀ ਤੇ ਫਿਰ ਮੁਕੰਮਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆ ਕੇ ਕੀਤਾ ਸੀ। ਇਸ ਤੋਂ ਇਲਾਵਾ ਗੁਰਦੁਆਰਾ ਮਹਲਸਰ ਸਾਹਿਬ ਜਿੱਥੇ ਜੰਗੀ ਕਰਤੱਵ ਹੋਇਆ ਕਰਦੇ ਸਨ ਤੇ ਅੱਜ ਅਸੀਂ ਵਿਸਾਖੀ ਤੋਂ ਅਗਲੇ ਦਿਨ ਮਹੱਲਾ ਜਿਹੜਾ ਹੈ ਉਸ ਅਸਥਾਨ ਦੇ ਉੱਤੇ ਲੈ ਕੇ ਜਾਂਦੇ ਹਾਂ। ਗੁਰਦੁਆਰਾ ਜੰਡਸਰ ਸਾਹਿਬ, ਜਿੱਥੇ ਮਹਾਰਾਜ ਨੇ ਪੜਾਅ ਕੀਤਾ ਤੇ ਆਪਣੇ ਸਿੱਖਾਂ ਸੇਵਕਾਂ ਨੂੰ ਜਿਹੜੇ ਖਾਸ ਤੌਰ ਦੇ ਉੱਤੇ ਇਸ ਇਲਾਕੇ ਤੋਂ ਤਲਬ ਲੈਣ ਵਾਸਤੇ ਆਏ ਸੀ, ਉਹਨਾਂ ਨੂੰ ਤਲਬਾਂ ਦਿੱਤੀਆਂ। ਇਸ ਤਰ੍ਹਾਂ ਸਾਧ ਸੰਗਤ ਜੀ, ਇਸ ਅਸਥਾਨ ਦੇ ਉੱਤੇ ਇੱਕ ਗੁਰਦੁਆਰਾ ਸਾਹਿਬ ਮਾਤਾ ਸੁੰਦਰ ਕੌਰ ਜੀ ਦੀ ਯਾਦ ਦੇ ਵਿੱਚ ਹੈ, ਕਿਉਂਕਿ ਜਦੋਂ ਮਾਤਾ ਜੀ ਇੱਥੇ ਆਏ ਸਨ ਦਿੱਲੀ ਤੋਂ ਤੇ ਉਹਨਾਂ ਦਾ ਪੜਾਅ ਜਿਹੜਾ ਹੈ ਉਸ ਅਸਥਾਨ ਦੇ ਉੱਤੇ ਜਿਹੜਾ ਹੈ ਉਹ ਹੋਇਆ ਸੀ, ਉੱਥੇ ਉਹਨਾਂ ਦਾ ਤੰਬੂ ਲੱਗਿਆ ਸੀ। ਇਹ ਇਤਿਹਾਸਕ ਗੁਰਦੁਆਰੇ ਸਾਹਿਬ ਇਸ ਧਰਤੀ ਦੇ ਉੱਤੇ ਮੌਜੂਦ ਹੈ। ਸਾਧ ਸੰਗਤ ਜੀ, ਵੱਡੀ ਗਿਣਤੀ 'ਚ ਅਸੀਂ ਖਾਲਸਾ ਸਾਜਨਾ ਦਿਵਸ ਮਨਾਉਣ ਵਾਸਤੇ ਇਕੱਤਰ ਹੋਏ ਹਾਂ। ਅੱਜ ਸਮਾਂ ਜਿਹੜਾ ਨਾ, ਦੌਰ ਜਿਹੜਾ ਹੈ ਬੜਾ ਭਿਆਨਕ ਚੱਲ ਰਿਹਾ। ਸਾਨੂੰ ਚੁਣੌਤੀਆਂ ਜਿਹੜੀਆਂ ਨੇ ਉਹ ਬਹੁਤ ਵੱਡੀਆਂ ਮਿਲ ਰਹੀਆਂ ਨੇ, ਹਕੂਮਤਾਂ ਵੱਲੋਂ ਵੀ ਮਿਲ ਰਹੀਆਂ ਨੇ, ਹੋਰ ਜਿਹੜੇ ਗੁਰੂ ਪਿਆਰਿਓ ਪੰਥ ਦੋਖੀ ਨੇ ਉਹਨਾਂ ਵੱਲੋਂ ਵੀ ਮਿਲ ਰਹੀਆਂ ਨੇ। ਇੱਥੇ ਪਾਤਸ਼ਾਹ ਨੇ ਬਹੁਤ ਬਖਸ਼ਿਸ਼ਾਂ ਕੀਤੀਆਂ ਨੇ, ਬਹੁਤ ਰਹਿਮਤਾਂ ਕੀਤੀਆਂ ਨੇ। ਖਾਸ ਤੌਰ ਦੇ ਉੱਤੇ ਇਸ ਮਾਲਵੇ ਦੀ ਧਰਤੀ ਨੂੰ ਗੁਰੂ ਕਾ ਮਾਲਵਾ ਕਹਿ ਕੇ ਜਿਹੜਾ ਉਹ ਸਨਮਾਨ ਦਿੱਤਾ ਹੈ। ਦੇਖੋ, ਗੁਰੂ ਕਾ ਮਾਝਾ, ਗੁਰੂ ਕਾ ਦੁਆਬਾ ਨਹੀਂ, ਬਲਕਿ ਗੁਰੂ ਕਾ ਮਾਲਵਾ ਜਿਹੜਾ ਹੈ ਪਾਤਸ਼ਾਹ ਨੇ ਕਹਿ ਕੇ ਮਾਲਵੇ ਨੂੰ ਜਿਹੜਾ ਆਪਣਾ ਘਰ ਦੱਸਿਆ। ਤੇ ਮਾਲਵੇ ਦੇ ਵਿੱਚ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਗੁਰੂ ਡੰਮ ਜਿਹੜਾ ਹੈ ਆਪਣੇ ਪੈਰ ਪਸਾਰਦਾ ਨਜ਼ਰ ਆਉਂਦਾ। ਇਹ ਉਹ ਧਰਤੀ ਹੈ ਜਿੱਥੇ ਸਾਡੇ ਬਜ਼ੁਰਗਾਂ ਵੱਲ ਮਹਾਰਾਜ ਨੇ ਹੱਥ ਕਰਕੇ ਕਿਹਾ ਸੀ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਤੇ ਸਾਡੇ ਬਜ਼ੁਰਗ ਖੁਸ਼ ਹੋਏ ਹੋਣੇ ਵੀ ਮਹਾਰਾਜ ਨੇ ਸਾਨੂੰ ਪੁੱਤਰਾਂ ਤੋਂ ਵੱਧ ਕੇ ਸਨਮਾਨ ਦਿੱਤਾ ਹੈ। ਪਰ ਅੱਜ ਅਸੀਂ ਉਹਨਾਂ ਬਜ਼ੁਰਗਾਂ ਦੀਆਂ ਨਸਲਾਂ, ਉਹਨਾਂ ਬਜ਼ੁਰਗਾਂ ਦੀਆਂ ਜਿਹੜੀਆਂ ਅਸੀਂ ਵਾਰਸ ਨਸਲਾਂ, ਅਸੀਂ ਦਾੜ੍ਹੀ ਕੇਸਾਂ ਤੋਂ ਹੀਣੇ ਹੁੰਦੇ ਜਾ ਰਹੇ ਹਾਂ। ਸਾਧ ਸੰਗਤ ਜੀ, ਅਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ ਬਣੀਏ, ਸਾਬਤ ਸੂਰਤ ਹੋਈਏ, ਖੰਡੇ ਬਾਟੇ ਦੀ ਪਾਹੁਲ ਛਕੀਏ, ਗੁਰੂ ਕੇ ਲੜ ਲੱਗੀਏ, ਤਾਂ ਕਿ ਅਸੀਂ ਗੁਰੂ ਕੀਆਂ ਖੁਸ਼ੀਆਂ ਜਿਹੜੀਆਂ ਪ੍ਰਾਪਤ ਕਰ ਸਕੀਏ। ਔਰ ਜਿਹੜੀਆਂ ਸਾਨੂੰ ਚੁਣੌਤੀਆਂ ਮਿਲ ਰਹੀਆਂ ਨੇ, ਚਾਹੇ ਉਹ ਹਕੂਮਤਾਂ ਵੱਲੋਂ ਮਿਲ ਰਹੀਆਂ ਨੇ, ਅੱਜ ਦੀਆਂ ਨਹੀਂ ਮਿਲ ਰਹੀਆਂ, ਜਦੋਂ ਤੋਂ ਸਿੱਖ ਮਤ ਪੈਦਾ ਹੋਇਆ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਮੇਂ ਤੋਂ ਮਿਲ ਰਹੀਆਂ ਨੇ। ਪਰ ਹਰ ਵਕਤ ਸਿੱਖਾਂ ਨੇ ਚੁਣੌਤੀਆਂ ਦਾ ਮੁਕਾਬਲਾ ਜਿਹੜਾ ਹੈ ਉਹ ਡਟ ਕੇ ਕੀਤਾ। ਇਸ ਲਈ ਕੀਤਾ ਕਿਉਂਕਿ ਸਿੱਖ ਗੁਰੂ ਗ੍ਰੰਥ ਨੂੰ, ਗੁਰੂ ਪੰਥ ਨੂੰ ਸਮਰਪਿਤ ਰਹੇ ਨੇ। ਇਹ ਜਿਹੜੀਆਂ ਚੁਣੌਤੀਆਂ ਦੇਣ ਵਾਲੇ ਲੋਕ ਨੇ, ਅਸੀਂ ਇਹਨਾਂ ਨੂੰ ਅੱਜ ਵੀ ਪਛਾਣ ਸਕਦੇ ਹਾਂ। ਫਰਕ ਸਿਰਫ ਇੰਨਾ ਕਿ ਆਪਣੇ ਬਜ਼ੁਰਗਾਂ ਵਾਂਗ, ਆਪਣੇ ਪੂਰਵਜਾਂ ਵਾਂਗ ਅਸੀਂ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਹੋ ਕੇ ਜੀਵਨ ਬਤੀਤ ਕਰੀਏ, ਨਿਸ਼ਠਾ ਰੱਖੀਏ, ਭਰੋਸਾ ਰੱਖੀਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ। ਕਿਸੇ ਹੋਰ ਤੇ ਭਰੋਸਾ ਵਿਸ਼ਵਾਸ ਜਿਹੜਾ ਹੈ ਉਹ ਬਿਲਕੁਲ ਨਹੀਂ ਕਰਨਾ ਸਿੱਖ ਨੇ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਭਰੋਸਾ ਰੱਖਾਂਗੇ ਤਾਂ ਸਾਡੇ ਜਿਹੜੇ ਨੇ ਕਾਰਜ ਰਾਸ ਹੋਣਗੇ, ਹਰ ਦੀਵਾਨ ਫਤਿਹ ਹੋਏਗਾ, ਹਰ ਮੈਦਾਨ ਫਤਿਹ ਹੋਏਗਾ। ਪਹਾੜ ਵੀ ਜਿਹੜਾ ਸਾਡਾ ਰਸਤਾ ਨਹੀਂ ਰੋਕ ਸਕਣਗੇ ਜੇ ਗੁਰੂ ਸਾਡਾ ਸਾਡੇ ਨਾਲ ਹੋਏਗਾ। ਤੇ ਜੇ ਅਸੀਂ ਸਾਧ ਸੰਗਤ ਜੀ ਗੁਰੂ ਤੋਂ ਬੇਮੁਖ ਹੋ ਗਏ, ਪਤਿਤ ਪੁਣੇ ਦੇ ਧਾਰਨੀ ਬਣ ਗਏ, ਨਸ਼ਿਆਂ ਦੇ ਧਾਰਨੀ ਬਣ ਗਏ, ਤਾਂ ਸਾਧ ਸੰਗਤ ਜੀ ਗੁਰੂ ਨੇ ਸਾਡੀ ਬਾਂਹ ਨਹੀਂ ਫੜਨੀ ਤੇ ਫੇਰ ਸਾਨੂੰ ਕੋਈ ਵੀ ਆ ਕੇ ਰੋਲ ਜਾਏਗਾ, ਕੋਈ ਵੀ ਆ ਕੇ ਮਧੋਲ ਜਾਏਗਾ।
ਅਸੀਂ ਚਾਹੁੰਦੇ ਹਾਂ ਕੋਈ ਸਾਨੂੰ ਰੋਲ ਨਾ ਸਕੇ, ਕੋਈ ਮਧੋਲ ਨਾ ਸਕੇ, ਤਾਂ ਫਿਰ ਗੁਰੂ ਨੂੰ ਆਪਣੇ ਅੰਗ ਸੰਗ ਰੱਖੋ, ਗੁਰੂ ਦਾ ਪੱਲਾ ਫੜ ਕੇ ਰਹੋ, ਗੁਰੂ ਦੀ ਬਾਂਹ ਫੜ ਕੇ ਰਹੋ। ਗੁਰੂ ਸਾਨੂੰ ਮੁਸੀਬਤਾਂ ਚੋਂ ਇਉਂ ਬਾਹਰ ਕੱਢ ਕੇ ਲੈ ਜਾਏਗਾ ਜਿਵੇਂ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪੱਲਾ ਫੜਨ ਵਾਲੇ ਬਵੰਜਾ ਰਾਜੇ ਜਿਹੜੇ ਆ ਕੈਦ ਚੋਂ ਬਾਹਰ ਹੋ ਗਏ ਸੀ। ਅਸੀਂ ਵੀ ਨਸ਼ਿਆਂ ਦੀ ਦਲਦਲ ਦੀ ਕੈਦ ਚੋਂ ਰਹਿਤ ਹੋ ਜਾਂਗੇ, ਅਸੀਂ ਵੀ ਪਤਿਤਪੁਣੇ ਦੀ ਕੈਦ ਚੋਂ ਰਹਿਤ ਹੋ ਜਾਂਗੇ, ਅਸੀਂ ਵੀ ਸਰਕਾਰ ਦੀਆਂ ਚੁਣੌਤੀਆਂ ਦਾ ਮੁਕਾਬਲਾ ਕਰਦੇ ਹੋਏ ਅਸੀਂ ਨਿਕਲ ਜਾਵਾਂਗੇ ਸਾਰੀਆਂ ਸਮੱਸਿਆਵਾਂ ਦੇ ਵਿੱਚੋਂ, ਜੇ ਗੁਰੂ ਦਾ ਲੜ ਫੜ ਕੇ ਚੱਲਾਂਗੇ। ਇਸ ਧਰਤੀ ਦੇ ਉੱਤੇ ਭਾਈ ਡੱਲ ਸਿੰਘ, ਕਿਉਂਕਿ ਉਹਨਾਂ ਨੇ ਖੰਡੇ ਬਾਟੇ ਦੀ ਪਾਹੁਲ ਛਕੀ ਸੀ, ਭਾਈ ਡੱਲੇ ਤੋਂ ਭਾਈ ਡੱਲ ਸਿੰਘ ਹੋ ਗਏ ਸੀ। ਉਹਨਾਂ ਦੇ ਘਰ ਦੇ ਵਿੱਚ ਵੀ ਪਾਤਸ਼ਾਹ ਦੇ ਬਹੁਤ ਸਾਰੇ ਸ਼ਸਤਰ ਬਸਤਰ ਜਿਹੜੇ ਨੇ ਮੌਜੂਦ ਨੇ, ਸੰਗਤਾਂ ਦਰਸ਼ਨ ਕਰ ਸਕਦੀਆਂ ਨੇ। ਇਹ ਉਹ ਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਖਸ਼ਿਸ਼ਾਂ ਹੀ ਬਖਸ਼ਿਸ਼ਾਂ, ਬਖਸ਼ਿਸ਼ਾਂ ਹੀ ਬਖਸ਼ਿਸ਼ਾਂ ਬਖਸ਼ੀਆਂ ਨੇ। ਸਾਧ ਸੰਗਤ ਜੀ, ਦੁਨੀਆ ਦੇ ਵਿੱਚ ਕੋਈ ਅਸਥਾਨ ਦੁੱਧ ਦਿੰਦਾ ਹੈ, ਕੋਈ ਪੁੱਤ ਦਿੰਦਾ ਹੈ, ਲੇਕਿਨ ਇਸ ਮਾਲਵੇ ਦੀ ਧਰਤੀ ਦੇ ਉੱਤੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ੍ਰੀ ਮੁਕਤਸਰ ਸਾਹਿਬ ਦੇ ਸਥਾਨ ਦੇ ਉੱਤੇ ਮੁਕਤੀਆਂ ਵੀ ਵੰਡੀਆਂ ਨੇ, ਮੋਕਸ਼ ਵੀ ਵੰਡਿਆ। ਸਾਧ ਸੰਗਤ ਜੀ, ਇਹ ਅਸਥਾਨ ਬੜੇ ਪਾਵਨ ਪਵਿੱਤਰ ਅਸਥਾਨ ਨੇ ਸਾਡੇ, ਇਹਨਾਂ ਦੀ ਸੰਭਾਲ ਕਰੀਏ, ਇਹਨਾਂ ਦੇ ਪ੍ਰਬੰਧਾਂ ਦੇ ਸਹਿਯੋਗੀ ਬਣੀਏ ਤਾਂ ਕਿ ਸਾਡਾ ਲੋਕ ਵੀ ਸੁਖੀ ਹੋਵੇ ਤੇ ਸਾਡਾ ਪਰਲੋਕ ਵੀ ਸੁਹੇਲਾ ਹੋਵੇ। ਮੈਂ ਇੱਕ ਵਾਰੀ ਫੇਰ ਜਿੱਥੇ ਇਸ ਧਰਤੀ ਦੇ ਉੱਤੇ ਖ਼ਾਲਸਾ ਸਾਜਨਾ ਦਿਵਸ ਵਿਸਾਖੀ ਦਾ ਪੁਰਬ ਮਨਾਉਣ ਆਈਆਂ ਸੰਗਤਾਂ ਨੂੰ ਜੀ ਆਇਆਂ ਕਹਿਣਾ, ਉੱਥੇ ਨਾਲ ਇਹ ਵੀ ਬੇਨਤੀ ਕਰਦਾ ਕਿ ਭਾਈ ਅੱਜ ਅੰਮ੍ਰਿਤ ਸੰਚਾਰ ਵੀ ਜਿਹੜਾ ਹੈ ਉਹ ਚੱਲ ਰਿਹਾ ਹੈ। ਨੌ ਵਜੇ ਸ਼ੁਰੂ ਹੋਣੇ, ਬਾਰਾਂ ਵਜੇ ਤੱਕ, ਫਿਰ ਬਾਰਾਂ ਵਜੇ ਸ਼ੁਰੂ ਹੋ ਕੇ ਤਿੰਨ ਵਜੇ ਤੱਕ ਖੰਡੇ ਬਾਟੇ ਦੀ ਪਾਹੁਲ ਜਿਹੜੀ ਹੈ ਸੰਗਤਾਂ ਨੂੰ ਛਕਾਈ ਜਾਣੀ ਹੈ। ਮਨ ਬਣਾ ਲਈਏ, ਖੰਡੇ ਬਾਟੇ ਦੀ ਪਾਹੁਲ ਛਕ ਕੇ ਜਾਣਾ ਤਖ਼ਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੋਂ। ਬਹੁਤ ਬਹੁਤ ਸਾਧ ਸੰਗਤ ਜੀ, ਆਪ ਜੀ ਨੂੰ ਇਸ ਪਾਵਨ ਪਵਿੱਤਰ ਪੁਰਬ ਦੀਆਂ ਵਧਾਈਆਂ, ਬਹੁਤ ਧੰਨਵਾਦ। ਇੰਨੇ ਸ਼ਬਦ ਜਿਹੜੇ ਆ ਉਹ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।